ਹੁਣੇ ਉਮੀਦਵਾਰ ਐਲਾਨਿਆ ਹੋਇਆ ਸੀਗਾ, ਵਿੱਚ ਵਿਚਾਲੇ ਸਭ ਕੁਝ ਛੱਡ ਕੇ ਤੇ ਉਹ ਫਰਾਰ ਹੋ ਗਏ।
ਇਹ ਸਾਜ਼ਿਸ਼ਾਂ ਬੀਜੇਪੀ ਦੀ ਪਿਛਲੇ 3-4 ਸਾਲਾਂ ਤੋਂ ਬਹੁਤ ਜ਼ਿਆਦਾ ਚੱਲ ਰਹੀ ਹੈ, ਜਿਹਨੂੰ ਆਪਾਂ ਆਪਰੇਸ਼ਨ ਲੋਟਸ ਦੇ ਨਾਂ ਤੇ ਦੱਸਿਆ। ਕਈ ਐਮਐਲਏਜ਼, ਕਈ ਐਮਪੀਜ਼ ਨੂੰ ਇਹ ਆਪਣੇ ਕਿਸੇ ਨਾ ਕਿਸੇ ਬੰਦਿਆਂ ਦੇ ਥਰੂ ਮੈਸੇਜ ਭੇਜਦੇ ਸੀ, ਉਹਨਾਂ ਨੂੰ ਮਨੀ ਦੇ ਥਰੂ ਖਰੀਦਣ ਦੀ ਕੋਸ਼ਿਸ਼ ਕਰਦੇ ਸੀ।
ਕੱਲ ਨੈਰੇਟਿਵ ਚੱਲਦਾ ਪਿਆ ਸੀਗਾ ਕਿ ਵਿਕ ਗਏ, ਤੁਹਾਨੂੰ ਲੱਗਦਾ ਕਿਤੇ ਵਿਕ ਗਏ?
110%। ਸੋ ਦੋ ਹੀ ਰੀਜ਼ਨ ਹੁੰਦੇ ਨੇ ਬੀਜੇਪੀ ਕੋਲ, ਜਾਂ ਤੇ ਉਹਨਾਂ ਨੂੰ ਡਰਾਓ, ਧਮਕਾਓ, ਸੀਬੀਆਈ, ਇਨਕਮ ਟੈਕਸ, ਈਡੀ, ਜਾਂ ਉਹਨਾਂ ਨੂੰ ਖੁੱਲਾ ਪੈਸਾ ਦਿਓ। ਕੱਲ ਤੁਸੀਂ ਵੀ ਗਰਾਊਂਡ 'ਚ ਸੀਗੇ, ਨਾਰਮਲ ਸਿਟੀਜ਼ਨ ਕਿਵੇਂ ਕਹਿ ਰਹੇ ਸੀ ਕਿ ਜਲੰਧਰ ਨੂੰ ਇਹਨਾਂ ਦੋਨਾਂ ਨੇ ਠੱਗਿਆ ਹੈ।
ਰਾਘਵ ਚੱਡਾ ਬਾਰੇ ਵੀ ਗੱਲ ਚੱਲ ਰਹੀ ਹੈ, ਰਾਘਵ ਚੱਡਾ ਵੀ ਬੀਜੇਪੀ ਕਿਸੇ ਵੇਲੇ ਵੀ ਜਾ ਸਕਦੇ ਆ ਕਹਿੰਦੇ।
ਇਹ ਸਭ ਤੋਂ ਵੱਡਾ ਮਜ਼ਾਕ ਅੱਜ ਦੀ ਡੇਟ 'ਚ। ਮੋਦੀ ਨੂੰ ਖਤਰਾ ਅੱਜ ਵੀ ਕੇਜਰੀਵਾਲ ਤੋਂ ਹੀ ਹੈ।
ਚੋਣਾਂ ਨਜ਼ਦੀਕ ਨੇ ਔਰ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਡਾ ਝਟਕਾ ਚੋਣਾਂ ਤੋਂ ਠੀਕ ਪਹਿਲਾਂ ਲੱਗ ਚੁੱਕਿਆ। ਫਿਲਹਾਲ ਜੋ ਕੁਝ ਵਾਪਰਿਆ ਉਹ ਸਾਰਿਆਂ ਦੇ ਸਾਹਮਣੇ ਆ। ਹੁਣ ਤੱਕ ਜੋ ਕੁਝ ਹੁੰਦਾ ਆਇਆ ਹਰ ਕੋਈ ਜਾਣਦਾ ਆ ਔਰ ਜੋ ਅਫਵਾਹਾਂ ਚੱਲਦੀਆਂ ਪਈਆਂ ਨੇ ਉਹਦੇ ਉੱਤੇ ਵੀ ਹਰ ਕਿਸੇ ਦੀ ਨਿਗਾਹ, ਹਰ ਕਿਸੇ ਦੇ ਕੰਨ ਖੜੇ ਨੇ ਕੀ ਹੋਣ ਵਾਲਾ ਆਮ ਆਦਮੀ ਪਾਰਟੀ ਦੇ ਵਿੱਚ ਇਸ ਬਾਰੇ। ਸੁਸ਼ੀਲ Rinku, ਸ਼ੀਤਲ ਅੰਗੁਰਾਲ ਦੇ ਬਾਰੇ ਚ ਲੰਘੇ ਕੱਲ ਜੋ ਕੁਝ ਹੋਇਆ ਹਰ ਕਿਸੇ ਨੇ ਦੇਖਿਆ, ਪਰ ਇਹਨਾਂ ਮਸਲਿਆਂ ਨੂੰ ਲੈ ਕੇ ਚਰਚਾਵਾਂ ਕਰਨੀਆਂ ਹੋਰ ਬਹੁਤ ਜ਼ਰੂਰੀ ਹੈ। ਅੱਜ ਅਸੀਂ ਮੌਜੂਦ ਹਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਇੰਦਰ ਵੰਸ਼ ਚੱਡਾ ਜੀ ਦੇ ਕੋਲ। ਇੰਦਰਵੰਸ਼ ਸਿੰਘ ਚੱਡਾ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ, ਕੱਲ ਵੀ ਸਾਨੂੰ ਮਿਲੇ ਸੀ, ਉਸ ਵੇਲੇ ਵੀ ਗੱਲਬਾਤ ਹੋਈ, ਪਰ ਹੁਣ ਦੁਬਾਰਾ ਪਾਰਟੀ ਦੇ ਹਾਲਾਤਾਂ ਦੇ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਜੀ ਧੰਨਵਾਦ ਤੁਹਾਡੇ ਆਉਣ ਤੇ ਤੇ ਇੰਟਰਵਿਊ ਲੈਣ ਤੇ। ਦੱਸੋ ਜੀ।
ਜੋ ਹਾਲਾਤ ਬਣੇ ਹੋਏ ਨੇ ਪਾਰਟੀ ਦੇ, ਹੁਣ ਤਾਂ ਇਹੀ ਪ੍ਰਤੀਤ ਹੋ ਰਿਹਾ ਕਿ ਆਮ ਆਦਮੀ ਪਾਰਟੀ ਖਾਤਮੇ ਵੱਲ ਜਾ ਰਹੀ ਹੈ, ਖਤਮ ਹੋਣ ਜਾ ਰਹੀ ਹੈ। ਜਿਹੜਾ ਝਾੜੂ ਦੇ ਤੀਲੇ ਸੀ ਉਹ ਖਿੰਡਦੇ ਜਾ ਰਹੇ।
ਦੇਖੋ, ਇਹ ਆਪੋਜੀਸ਼ਨ ਦੀ ਅਜ਼ੰਪਸ਼ਨਸ ਰਹੀ ਹੈ ਸ਼ੁਰੂ ਤੋਂ। ਜਦੋਂ ਸਾਡੀ ਪਾਰਟੀ ਦਾ, ਜਦੋਂ ਆਪਾਂ ਰੈਵੋਲਿਊਸ਼ਨ 'ਚ ਆਏ 2012 ਚ 13 ਚ ਪਾਰਟੀ ਕਾਇਮ ਹੋਈ, ਤਾਂ ਵੀ ਇਹ ਲੋਕ ਇਹੀ ਮਜ਼ਾਕ ਕਰਦੇ ਸੀ। ਕਈ ਸੀਨੀਅਰ ਲੀਡਰ ਕਹਿੰਦੇ ਸੀ ਕਿ ਜਦੋਂ ਇਹ ਪਾਰਟੀ ਜੇ ਵਜੂਦ ਤੇ ਆਏਗੀ ਅਸੀਂ ਅਸਤੀਫਾ ਦੇ ਦਾਂਗੇ। ਬਹੁਤ ਹੀ ਕਿਆਸਾਂ ਲੱਗਦੀਆਂ ਸੀ। ਪਰ ਅੱਜ ਦੇਖੋ ਤੁਸੀਂ, ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੀ ਸੀ, ਅੱਜ ਵੀ ਚੜ੍ਹਦੀ ਕਲਾ 'ਚ ਹੈ।
ਜੋ ਹਾਲਾਤ ਨੇ ਤਾਂ ਤੁਹਾਡੇ ਸਾਹਮਣੇ ਹੀ ਹੈ, ਪ੍ਰਤੱਖ ਹੈ। ਜਿਨ੍ਹਾਂ ਨੂੰ ਲੈ ਕੇ ਆਉਂਦਾ, ਜਿਨ੍ਹਾਂ ਨੇ ਵੋਟ ਜਿਤਾਈ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ, ਉਹ ਛੱਡ ਗਏ, ਉਹ ਅੱਧ ਵਿਚਾਲੇ ਹੀ ਛੱਡ ਗਏ। ਅਜੇ ਹੁਣੇ ਉਮੀਦਵਾਰ ਐਲਾਨਿਆ ਹੋਇਆ ਸੀਗਾ, ਵਿੱਚ ਵਿਚਾਲੇ ਸਭ ਕੁਝ ਛੱਡ ਕੇ ਤੇ ਉਹ ਫਰਾਰ ਹੋ ਗਏ।
ਦੇਖੋ, ਪਾਰਟਿਕੂਲਰਲੀ ਜਿਹੜੇ ਬੰਦੇ ਛੱਡ ਗਏ, ਮੈਂ ਉਹਨਾਂ ਨੂੰ ਇੰਨੀ ਇੰਪੋਰਟੈਂਟ ਨਹੀਂ ਸਮਝਦਾ। ਹਾਂ, ਇਹ ਗੱਲ ਜ਼ਰੂਰ ਦੱਸਣੀ ਚਾਹਾਂਗਾ ਜਿਹੜੀ ਅਸੀਂ ਬਾਰ-ਬਾਰ ਸਾਡੀ ਸੀਨੀਅਰ ਲੀਡਰਸ ਦੱਸਦੇ ਆਏ ਹਨ, ਇਹ ਸਾਜ਼ਿਸ਼ਾਂ ਬੀਜੇਪੀ ਦੀ ਪਿਛਲੇ 3-4 ਸਾਲਾਂ ਤੋਂ ਬਹੁਤ ਜ਼ਿਆਦਾ ਚੱਲ ਰਹੀ ਹੈ, ਜਿਹਨੂੰ ਆਪਾਂ ਆਪਰੇਸ਼ਨ ਲੋਟਸ ਦੇ ਨਾਂ ਤੇ ਦੱਸਿਆ ਹੈ।
ਟਾਈਮ ਟੂ ਟਾਈਮ ਅਸੀਂ ਵਾਰਨ ਕਰਦੇ ਰਹੇ ਹਾਂ ਔਰ ਟਾਈਮ ਟੂ ਟਾਈਮ ਇਹ ਕਹਿੰਦੇ ਰਹੇ ਹਾਂ ਕਿ ਆਪਰੇਸ਼ਨ ਲੋਟਸ ਬਹੁਤ ਤੇਜ਼ੀ ਨਾਲ ਜੜ੍ਹਾਂ ਫੜ ਰਿਹਾ ਔਰ ਸਾਡੇ ਕਈ ਐਮਐਲਏਜ਼, ਕਈ ਐਮਪੀਜ਼ ਨੂੰ ਇਹ ਆਪਣੇ ਕਿਸੇ ਨਾ ਕਿਸੇ ਬੰਦਿਆਂ ਦੇ ਥਰੂ ਮੈਸੇਜ ਭੇਜਦੇ ਸੀ, ਉਹਨਾਂ ਨੂੰ ਮਨੀ ਦੇ ਥਰੂ ਖਰੀਦਣ ਦੀ ਕੋਸ਼ਿਸ਼ ਕਰਦੇ ਸੀ। ਸਾਡੇ ਦੇਖੋ ਚੰਡੀਗੜ੍ਹ ਕੀ ਹੋਇਆ, ਸਾਰਿਆਂ ਨੂੰ ਪਤਾ ਹੈ, ਠੀਕ ਹੈ। ਉਹ ਕੋਰਟ ਨੇ ਕਿੱਦਾਂ ਦਾ ਫੈਸਲਾ ਦਿੱਤਾ, ਉਹ ਵੀ ਸਾਰਿਆਂ ਨੂੰ ਪਤਾ ਹੈ। ਉਸ ਤੋਂ ਪਹਿਲੇ ਵੀ ਕਈ ਇੱਦਾਂ ਦੇ ਇਨਸੀਡੈਂਟ ਹੋਏ ਹਨ ਜਿਹੜਾ ਆਪਰੇਸ਼ਨ ਲੋਟਸ ਦੇ ਐਕਸਪੋਜ਼ ਕੀਤਾ ਹੈ। ਸੋ ਕੱਲ੍ਹ ਵੀ ਉਹਦੀ ਕੜੀ ਹੈ ਆਪਰੇਸ਼ਨ ਲੋਟਸ।
ਲੀਡਰ ਇਹ ਚੀਕ ਚੀਕ ਕੇ ਕਹਿ ਰਹੇ ਸੀ ਕਿ ਆਪਰੇਸ਼ਨ ਲੋਟਸ ਸਾਡੇ ਨਾਲ ਹੋਇਆ, ਸਾਨੂੰ ਆਫਰ ਆਏ ਆ, ਉਹੀ ਹੁਣ ਭਾਜਪਾ ਜੁਆਇਨ ਕਰਦੇ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਇਹ ਤੇ ਉਹਨਾਂ ਦੀ ਪਰਸਨਲ ਹੁਣ ਸੋਚ ਹੈ, ਇਹਦੇ ਬਾਰੇ ਮੈਂ ਕੀ ਕਹਿ ਸਕਦਾ, ਉਹੀ ਦੱਸ ਸਕਦੇ ਹਾਂ।
ਕੱਲ੍ਹ ਨੈਰੇਟਿਵ ਚੱਲਦਾ ਪਿਆ ਸੀਗਾ ਕਿ ਵਿਕ ਗਏ, ਤੁਹਾਨੂੰ ਲੱਗਦਾ ਕਿਤੇ ਵਿਕ ਗਏ?
110%।
ਆਪਰੇਸ਼ਨ ਲੋਟਸ।
ਦੇਖੋ, ਦੋ ਚੀਜ਼ਾਂ ਬੀਜੇਪੀ ਦੀ ਦੋ ਸਟ੍ਰੈਟਜੀ ਹੈ, ਜਾਂ ਤੇ ਈਡੀ ਤੋਂ ਡਰਾਓ, ਠੀਕ ਹੈ। ਹੁਣ ਤੁਸੀਂ ਦੇਖ ਲਓ ਜਿੰਨੇ ਵੱਡੇ ਵੱਡੇ ਸਕੈਮ ਕਰਨ ਵਾਲੇ ਮੰਤਰੀ ਪੂਰੇ ਦੇਸ਼ 'ਚ ਹੈ, ਤੁਸੀਂ ਹੁਣ ਰੈੱਡੀ ਸਾਹਿਬ ਪਿਛਲੇ ਦਿਨੀ ਉਹਨਾਂ ਦਾ ਕਿੰਨਾ ਵੱਡਾ ਸਕੈਮ ਹੈ, ਉਹ ਬੀਜੇਪੀ ਜੁਆਇਨ ਕਰ ਗਏ। ਅਮਰਿੰਦਰ ਸਿੰਘ, ਅੱਧੀ ਕਾਂਗਰਸ ਬੀਜੇਪੀ 'ਚ ਜੁਆਇਨ ਕਰ ਗਈ ਹੈ। ਸੋ ਦੋ ਹੀ ਰੀਜ਼ਨ ਹੁੰਦੇ ਨੇ ਬੀਜੇਪੀ ਕੋਲ, ਜਾਂ ਤੇ ਉਹਨਾਂ ਨੂੰ ਡਰਾਓ, ਧਮਕਾਓ, ਸੀਬੀਆਈ, ਇਨਕਮ ਟੈਕਸ, ਈਡੀ, ਜਾਂ ਉਹਨਾਂ ਨੂੰ ਖੁੱਲ੍ਹਾ ਪੈਸਾ ਦਿਓ। ਉਹਨਾਂ ਕੋਲ ਉਹ ਦੋ ਹੀ ਚੋਇਸ ਦਿੰਦੇ ਨੇ, ਜਾਂ ਤੇ ਉਹ ਪੈਸਾ ਦਿੰਦੇ ਨੇ ਜਾਂ ਉਹ ਡਰਾਉਂਦੇ ਨੇ। ਸੋ ਇਹ ਦੋ ਚੀਜ਼ਾਂ ਚੱਲ ਰਹੀਆਂ ਨੇ ਬੀਜੇਪੀ 'ਚ, ਉਹੀ ਕੱਲ੍ਹ ਹੋਇਆ ਹੈ। ਜਾਂ ਤੇ ਪੈਸੇ ਨਾਲ ਖਰੀਦਿਆ ਗਿਆ ਜਾਂ ਉਹਨਾਂ ਨੂੰ ਡਰਾਇਆ ਗਿਆ, ਦੋ ਚੀਜ਼ਾਂ।
ਅੰਦਰ ਖਾਤੇ ਜਿਹੜੀਆਂ ਰਿਪੋਰਟਾਂ ਆ ਰਹੀਆਂ, ਉਹ ਕਹਿੰਦੀਆਂ ਨੇ ਕਿ 18 ਐਮਐਲਏ ਆਮ ਆਦਮੀ ਪਾਰਟੀ ਦੇ ਫਿਲਹਾਲ ਉਹ ਨੇ ਜਿਨ੍ਹਾਂ ਨੇ ਅਮਿਤ ਸ਼ਾਹ ਦੇ ਨਾਲ ਬੰਦ ਕਮਰਾ ਮੀਟਿੰਗ ਕੀਤੀ ਹੈ, ਗੁਪਤ ਮੀਟਿੰਗ ਹੋਈ ਹੈ, ਪਾਰਟੀ ਨੂੰ ਐਂਡ ਤੱਕ ਪਹੁੰਚਾਇਆ ਗਿਆ ਔਰ ਹੁਣ ਪਾਰਟੀ ਖਤਮ ਕਰਨ ਦੀ ਤਿਆਰੀ ਹੈਗੀ ਹੈ ਪੂਰੀ।
ਇਹ ਅਜ਼ੰਪਸ਼ਨਸ ਹਨ। ਸਾਡੀ ਪਾਰਟੀ ਬਿਲਕੁਲ ਸਟਰੋਂਗ ਹੈ, ਸਾਡੇ ਐਮਐਲਏਜ਼ ਬਿਲਕੁਲ ਸਟਰੋਂਗ ਹਨ। ਇਹ ਸਭ ਅਜ਼ੰਪਸ਼ਨਸ ਹੈਗੀਆਂ ਹਨ, ਇਹਦੇ ਬਾਰੇ ਮੈਂ ਹੋਰ ਜ਼ਿਆਦਾ ਕੁਝ ਨਹੀਂ ਕਹਿਣਾ ਚਾਹਾਂਗਾ। ਬਟ ਇਹ ਆਪੋਜੀਸ਼ਨ ਦਾ ਇੱਕ ਤਰੀਕਾ ਹੈਗਾ ਪਾਰਟੀ ਨੂੰ ਬਦਨਾਮ ਕਰਨ ਦਾ, ਇਹਦੇ 'ਚ ਕੋਈ ਤੱਥ ਨਹੀਂ ਹੈਗਾ।
ਹੁਣ ਵੱਡੇ ਲੈਵਲ ਦੇ ਉੱਤੇ ਆਮ ਆਦਮੀ ਪਾਰਟੀ ਕੀ ਕਰੇਗੀ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਜਲੰਧਰ ਦੀ ਸੀਟ ਖਾਸ ਕਰਕੇ, ਕਿਉਂਕਿ ਇੱਥੇ ਤਾਂ Rinku ਨੂੰ ਐਲਾਨਿਆ ਹੀ ਹੋਇਆ ਸੀ, ਸੁਸ਼ੀਲ ਕੁਮਾਰ Rinku ਉਮੀਦਵਾਰ ਸੀ।
ਸਭ ਤੋਂ ਵੱਡੀ ਜੀ ਸਾਡਾ ਮੈਂਡੇਟ ਸਾਡੇ ਲਈ ਇੰਪੋਰਟੈਂਟ ਹੈ, ਜਨਤਾ ਸਾਡੇ ਲਈ ਇੰਪੋਰਟੈਂਟ ਹੈ। ਕੱਲ੍ਹ ਵੀ ਜੋ ਜਿੱਤਿਆ ਸੀ ਉਹ Rinku ਦੀ ਆਪਣੀ ਕੋਈ ਨਹੀਂ ਸੀਗੀ, ਉਹ ਜਨਤਾ ਨੇ ਪਾਰਟੀ ਨੂੰ ਜਿਤਾਇਆ ਸੀ, ਝਾੜੂ ਨੂੰ ਜਿਤਾਇਆ ਸੀ। ਅੱਜ ਵੀ ਜਨਤਾ ਸਾਡੇ ਨਾਲ ਹੈ। ਕੱਲ੍ਹ ਤੁਸੀਂ ਵੀ ਗਰਾਊਂਡ 'ਚ ਸੀਗੇ, ਨਾਰਮਲ ਸਿਟੀਜ਼ਨ ਕਿਵੇਂ ਕਹਿ ਰਹੇ ਸੀ ਕਿ ਜਲੰਧਰ ਨੂੰ ਇਹਨਾਂ ਦੋਨਾਂ ਨੇ ਠੱਗਿਆ ਹੈ, ਇਹ ਲੋਕਾਂ ਦੀ ਜ਼ੁਬਾਨ 'ਚ ਸੀਗਾ। ਔਰ ਉਹਦਾ ਜਵਾਬ ਲੋਕ 1 ਜੂਨ ਨੂੰ ਦੇਣਗੇ ਔਰ 4 ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇਗਾ, ਜੋ ਵੀ ਕੈਂਡੀਡੇਟ ਸਾਡੀ ਪਾਰਟੀ ਸਿਲੈਕਟ ਹੋਏਗੀ ਉਹ ਜਿੱਤ ਕੇ ਆਏਗਾ, ਕਿਉਂਕਿ ਜਨਤਾ ਸਾਡੇ ਨਾਲ ਹੈ। ਸਾਨੂੰ ਹੋਰ ਕੁਝ ਇੰਪੋਰਟੈਂਟ ਨਹੀਂ। ਕੱਲ੍ਹ ਕੀ ਹੋਇਆ ਉਹ ਸਾਡੇ ਲਈ ਇੰਪੋਰਟੈਂਟ ਨਹੀਂ, ਸਾਡੇ ਇੰਪੋਰਟੈਂਟ ਹੈ ਸਾਡੀ ਜਿਹੜੀ ਮੈਂਡੇਟ ਹੈ, ਸਾਡੀ ਜਨਤਾ।
ਫਿਲਹਾਲ ਚਰਚੇ ਇਹ ਨੇ ਸਰਦਾਰ ਬਲਕਾਰ ਸਿੰਘ ਜਿਹੜੇ ਨੇ, ਉਹ ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ, ਇਹ ਚੱਲਦਾ ਪਿਆ, ਹੋਰ ਇੱਦਾਂ ਦਾ ਹੈ ਕੁਝ?
ਇਹ ਅਜੇ ਬਹੁਤ ਜਲਦੀ ਹੈ, ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ। ਜੋ ਪਾਰਟੀ ਦਾ ਹਾਈ ਕਮਾਂਡ ਆਏਗਾ, ਤੁਹਾਡੇ ਅੱਗੇ ਜਲਦੀ ਆ ਜਾਏਗਾ।
ਅੱਛਾ, ਸਰ, ਮੈਂ ਇੱਕ ਚੀਜ਼ ਜ਼ਰੂਰ ਪੁੱਛਣੀ ਚਾਹੁੰਦਾ, ਜਦੋਂ ਸਾਨੂੰ ਪਤਾ ਹੈ, ਜਦੋਂ ਆਪਾਂ ਹੁਣ ਇਦਾਂ ਦੇ ਬਿਆਨ ਦੇ ਰਹੇ ਹਾਂ ਕਿ ਇਹ ਇਸੇ ਤਰ੍ਹਾਂ ਦੇ ਸੀਗੇ, ਇਹਨਾਂ ਨੇ ਧੋਖਾ ਦਿੱਤਾ ਪਾਰਟੀ ਨੂੰ, ਇਹ ਪਹਿਲਾਂ ਵੀ ਕਿਸੇ ਦੂਜੀ ਪਾਰਟੀ ਤੋਂ ਹੋ ਕੇ ਆਏ ਆ, ਫਿਰ ਉਦੋਂ ਇਹਨਾਂ ਨੂੰ ਕਿਉਂ ਲਿਆਂਦਾ ਗਿਆ ਦੂਜੀ ਪਾਰਟੀ ਨੂੰ? ਜਿਹੜਾ ਬੰਦਾ ਆਪਣੀ ਮਾਂ ਪਾਰਟੀ ਨੂੰ ਛੱਡ ਕੇ, ਧੋਖਾ ਦੇ ਕੇ ਤੇ ਦੂਜੀ ਪਾਰਟੀ 'ਚ ਆ ਗਿਆ, ਉਹਨੂੰ ਇਸ ਪਾਰਟੀ 'ਚ ਕਿੱਦਾਂ ਰੋਕਿਆ ਜਾ ਸਕਦਾ?
ਦੇਖੋ, ਅਸੀਂ ਜਦੋਂ ਕੋਈ ਬਾਹਰੋਂ ਆਉਂਦਾ ਹੈ, ਸਾਡੀ ਆਈਡੀਓਲੋਜੀ ਨੂੰ ਅਡਾਪਟ ਕਰਦਾ, ਅਸੀਂ ਉਹਨੂੰ welcome ਕਰਦੇ ਹਾਂ। ਉਹ ਕੋਈ ਵੀ ਹੋ ਸਕਦਾ ਹੈ। ਡੈਫੀਨਿਟਲੀ ਫਿਲਟਰੇਸ਼ਨ ਹੁੰਦੀ ਹੈ, ਸਾਡਾ ਸਰਵੇ ਹੁੰਦਾ, ਸਾਰਾ ਕੁਝ ਹੁੰਦਾ, ਪਾਰਟੀ ਕਰਦੀ ਹੈ। ਬਟ ਉਹਦੇ 'ਚ ਅਸੀਂ ਇਹ ਦੇਖਦੇ ਹਾਂ ਕਿ ਹਾਂ, ਜਿਹੜਾ ਬੰਦਾ ਆ ਰਿਹਾ ਉਹ ਸਾਡੀ ਪਾਰਟੀ ਦੀ ਜੋ ਆਈਡੀਓਲੋਜੀ ਉਹਨੂੰ ਅਡਾਪਟ ਕਰਦਾ ਹੈ ਤਾਂ ਅਸੀਂ ਉਹਨੂੰ welcome ਕਰਦੇ ਹਾਂ। ਇਹ ਪਾਰਟੀ ਦੀ ਸਟ੍ਰੈਟਜੀ ਹੈ, ਇਹੀ ਪਾਰਟੀ ਦਾ ਤਰੀਕਾ ਹੈ। ਸੋ ਉਸ ਵੇਲੇ ਜੋ ਹੋਇਆ, ਉਹ ਅਕੋਰਡਿੰਗ ਟੂ ਪਾਰਟੀ ਦੇ ਪ੍ਰਿੰਸੀਪਲ ਦੇ ਅਨੁਸਾਰ ਹੀ ਹੋਇਆ, ਪਰ ਅੰਦਰੋਂ ਕੀ ਮਨਸ਼ਾ ਹੈ, ਉਹ ਆਪਾਂ ਕੋਈ ਵੀ ਗੈਸ ਨਹੀਂ ਕਰ ਸਕਦਾ।
ਪਰ ਹੁਣ ਆਮ ਆਦਮੀ ਪਾਰਟੀ ਜਿਸ ਸਟੇਟ ਤੇ ਖੜੀ ਹੋਈ ਹੈ, ਚੋਣਾਂ ਐਨ ਨਜ਼ਦੀਕ ਨੇ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਇਸ ਵੇਲੇ ਬੜੀ ਕ੍ਰੂਸ਼ੀਅਲ ਸਟੇਟ ਹੈਗੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕੋਲ ਆਪਣੇ ਉਮੀਦਵਾਰ ਘੱਟ ਦੇ ਨਜ਼ਰ ਆ ਰਹੇ ਆ?
ਨਹੀਂ ਨਹੀਂ, ਐਸਾ ਕੁਝ ਨਹੀਂ ਹੈ। ਸਾਡੀ ਸਟ੍ਰੈਟਜੀ ਬਿਲਕੁਲ ਕਲੀਅਰ ਹੈ। ਦੇਖੋ, ਸਾਡੇ ਜਿਹੜੇ ਮੁੱਦੇ ਹਨ, ਉਹੀ ਸਾਡਾ ਪ੍ਰਿੰਸੀਪਲ ਹੈ। ਐਜੂਕੇਸ਼ਨ, ਹੈਲਥ, ਇਨਫਰਾਸਟ੍ਰਕਚਰ ਡਿਵੈਲਪਮੈਂਟ, ਇਨ੍ਹੀਂ ਮੁੱਦਿਆਂ ਤੇ ਅਸੀਂ ਲੋਕਾਂ ਕੋਲ ਜਾ ਰਹੇ ਹਾਂ ਵੋਟ ਮੰਗਣ। ਉਹ ਸਾਡਾ ਬੜਾ ਸਟਰੋਂਗ ਹੈ। ਸਾਡਾ ਕਾਡਰ ਅੱਜ ਵੀ ਗਰਾਊਂਡ ਤੇ ਕੰਮ ਕਰ ਰਿਹਾ ਔਰ ਅੱਜ ਨਹੀਂ, ਪਿਛਲੇ ਮਹੀਨੇ ਤੋਂ ਕੰਮ ਕਰ ਰਿਹਾ ਔਰ ਸਾਨੂੰ ਜੋ ਫੀਡਬੈਕ ਲੋਕਾਂ ਤੋਂ ਮਿਲ ਰਹੀ ਹੈ, ਉਹ ਬੜਾ ਪੋਜ਼ਿਟਿਵ ਮਿਲ ਰਿਹਾ ਹੈ। ਉਹ ਕਹਿੰਦੇ ਜੀ ਬਿਲਕੁਲ ਸਾਨੂੰ ਬਿਜਲੀ ਫ੍ਰੀ ਮਿਲ ਰਹੀ ਹੈ, ਸਾਡਾ ਹੈਲਥ ਫ੍ਰੀ ਹੋ ਰਿਹਾ ਹੈ, ਬੱਚਿਆਂ ਦੀ ਸਕੂਲਿੰਗ ਬਹੁਤ ਅੱਛੀ ਚੱਲ ਰਹੀ ਹੈ। They are very much satisfied. So ਸਾਡੇ ਲਈ ਉਹ ਬਹੁਤ ਵੱਡਾ ਇੱਕ ਮੋਰਲ ਬੂਸਟ ਅਪ ਹੈ। ਇਹ ਛੋਟੀ ਮੋਟੀ ਚੀਜ਼ਾਂ ਸਾਨੂੰ ਅਹਿਮੀਅਤ ਨਹੀਂ ਰੱਖਦੀਆਂ।
ਰਾਘਵ ਚੱਢਾ ਬਾਰੇ ਵੀ ਗੱਲ ਚੱਲ ਰਹੀ ਹੈ, ਰਾਘਵ ਚੱਢਾ ਵੀ ਬੀਜੇਪੀ ਕਿਸੇ ਵੇਲੇ ਵੀ ਜਾ ਸਕਦੇ ਆ ਕਹਿੰਦੇ।
ਇਹ ਸਭ ਤੋਂ ਵੱਡਾ ਮਜ਼ਾਕ ਅੱਜ ਦੀ ਡੇਟ 'ਚ ਮੈਨੂੰ ਲੱਗ ਰਿਹਾ। ਇਹ ਐਜ਼ੰਪਸ਼ਨਸ ਹਨ ਆਪੋਜੀਸ਼ਨ ਦੀ, ਹੋਰ ਕੁਝ ਨਹੀਂ।
ਇਹ ਬਿਲਕੁਲ ਮਖੌਲ ਕੀਤਾ ਜਾ ਸਕਦਾ ਹੈ, ਪਰ ਗੱਲ ਇਹ ਹੈ ਕਿ ਪਹਿਲਾਂ ਵੀ ਸੁਸ਼ੀਲ Rinku ਵਾਰੀ ਵੀ ਇਹ ਅਜ਼ੰਪਸ਼ਨਸ ਹੀ ਕਹੀਆਂ ਜਾ ਰਹੀਆਂ ਸੀ ਔਰ ਆਖਰਕਾਰ ਉਹ ਸਟੇਜ ਤੇ ਬੈਠੇ ਨਜ਼ਰ ਆ ਗਏ।
ਦੇਖੋ, ਨਹੀਂ, ਮੈਂ ਹਜੇ ਵੀ ਇਸ ਬਾਰੇ ਕੋਈ ਟਿੱਪਣੀ ਨਹੀਂ ਦੇਵਾਂਗਾ। ਮੇਰੇ ਲਈ ਇਹ ਬਹੁਤ ਵੱਡਾ ਜੋਕ ਹੈ ਜੋ ਮੈਂ ਸਮਝ ਰਿਹਾ। ਇੱਦਾਂ ਦੀ ਕੋਈ ਨਹੀਂ ਹੈ ਆਪੋਜੀਸ਼ਨ ਬਹੁਤ। ਇਹ ਦੇਖੋ ਜੀ, ਅੱਜ ਸਾਰਿਆਂ ਨੂੰ ਆਮ ਆਦਮੀ ਪਾਰਟੀ ਤੋਂ ਬਹੁਤ ਵੱਡਾ ਖਤਰਾ ਮਹਿਸੂਸ ਹੋ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਪੂਰੇ ਹਿੰਦੁਸਤਾਨ 'ਚ ਉੱਭਰ ਰਹੀ ਹੈ। ਆਮ ਆਦਮੀ ਪਾਰਟੀ ਦਾ ਪੂਰੇ ਹਿੰਦੁਸਤਾਨ 'ਚ ਕੈਡਰ ਵੱਧ ਰਿਹਾ। ਕੱਲ੍ਹ ਤੁਸੀਂ ਅਸਾਮ ਦੀ ਦੇਖੋ, ਜਦੋਂ ਨੋਮੀਨੇਸ਼ਨ ਹੋਈ ਹੈ, ਕਿੰਨੀ ਜਨਸੰਖਿਆ 'ਚ ਲੋਕੀ ਕੈਂਡੀਡੇਟਸ ਦੇ ਨਾਲ ਸੀਗੇ। ਸੋ ਇੱਕ ਡਰ ਦਾ ਮਾਹੌਲ ਹੈ ਆਪੋਜੀਸ਼ਨ ਨੂੰ ਔਰ ਇੱਦਾਂ ਦੀ ਉਹਨਾਂ ਦੀ ਥਾਟ ਪ੍ਰੋਸੈਸ ਜਾਇਜ਼ ਹੈ, ਉਹ ਇੱਦਾਂ ਦੀ ਗੱਲ ਕਰਨਗੇ। ਮੋਦੀ ਨੂੰ ਖਤਰਾ ਅੱਜ ਵੀ ਕੇਜਰੀਵਾਲ ਤੋਂ ਹੀ ਹੈ। ਮੋਦੀ ਫੀਅਰਸ ਕੇਜਰੀਵਾਲ।
ਜੇ ਡਰ ਦਾ ਮਾਹੌਲ ਹੈਗਾ ਤਾਂ ਹੀ ਕਰਕੇ ਤਾਂ ਮੇਬੀ ਇੰਨੀਆਂ ਸਾਰੀਆਂ ਆਬਲੀਗੇਸ਼ਨਸ ਲਗਾਈਆਂ ਜਾ ਰਹੀਆਂ, ਤਾਂ ਕਰਕੇ ਤਾਂ ਅਰਵਿੰਦ ਕੇਜਰੀਵਾਲ ਕਹਿੰਦੇ ਗ੍ਰਿਫਤਾਰ ਹੋ ਗਏ। ਇਲਜ਼ਾਮ ਤਾਂ ਆਹੀ ਨੇ, ਪਰ ਉਹੀ ਹਾਲਾਤ ਹੁਣ ਪੰਜਾਬ 'ਚ ਬਣਦੇ ਪਏ ਨੇ। ਇਵੈਂਚੁਅਲੀ ਕੀ ਇਹ ਡਰ ਇੰਨਾ ਵੱਡਾ ਘਾਤਕ ਸਾਬਤ ਹੋ ਜਾਊਗਾ ਆਮ ਆਦਮੀ ਪਾਰਟੀ ਲਈ ਕਿ ਹੁਣ ਪਾਰਟੀ ਖਤਮ ਕਰ ਦਿੱਤੀ ਜਾਵੇ?
ਜਦ ਤੱਕ ਪਾਰਟੀ ਦਾ ਕਾਡਰ ਪੋਜ਼ਿਟਿਵ ਹੈ, ਜਦ ਤੱਕ ਪਬਲਿਕ ਸਾਡੇ ਨਾਲ ਹੈ, ਪਾਰਟੀ ਚੜ੍ਹਦੀ ਕਲਾ 'ਚ ਰਹੇਗੀ। ਇਹਦੇ 'ਚ ਕੋਈ ਦੁਨੀਆ ਦੀ ਤਾਕਤ ਸਾਨੂੰ ਰੋਕ ਨਹੀਂ ਸਕਦੀ।
ਲੋਕ ਸਭਾ, ਅੰਤ ਵਿੱਚ ਇਹੀ ਪੁੱਛਾਂਗਾ, ਲੋਕ ਸਭਾ ਚੋਣਾਂ ਹੁਣ ਐਨ ਨਜ਼ਦੀਕ ਨੇ, ਉਹਨਾਂ ਤੋਂ ਪਹਿਲਾਂ ਪਹਿਲਾਂ ਪਾਰਟੀ ਆਪਣੇ ਆਪ ਨੂੰ ਦੁਬਾਰਾ ਸਟੈਂਡ ਕਰ ਸਕੇਗੀ ਜੋ ਹਾਲਾਤ ਹੁਣ ਬਣੇ?
ਪਾਰਟੀ ਕਦੀ ਡਿੱਗੀ ਨਹੀਂ, ਪਾਰਟੀ ਹੈ ਚੜ੍ਹਦੀ ਕਲਾ 'ਚ ਹੈ। ਇਹ ਤੇ ਮੈਨੂੰ ਤੁਸੀਂ ਜਿਹੜਾ ਕੁਐਸਚਨ ਹੈ, ਬਿਲਕੁਲ ਮੇਰੇ ਲਈ ਅਜੀਬ ਜਿਹਾ। ਪਾਰਟੀ ਸਟਰੋਂਗ ਹੈ, ਪਾਰਟੀ ਦਾ ਕਾਡਰ ਸਟਰੋਂਗ ਹੈ, ਪਾਰਟੀ ਦਾ ਮੋਰਲ ਬਹੁਤ ਜ਼ਿਆਦਾ ਸਟਰੋਂਗ ਹੈ। ਆਪਾਂ 13 ਦੀ 13 ਸੀਟਾਂ ਜਿੱਤ ਕੇ, ਇਹ ਤੁਹਾਨੂੰ ਪਤਾ ਚੱਲ ਜਾਏਗਾ 4 ਜੂਨ ਨੂੰ।
ਬਿਲਕੁਲ, ਆਮ ਆਦਮੀ ਪਾਰਟੀ ਨੂੰ ਲੈ ਕੇ ਫਿਲਹਾਲ ਇਹ ਸਾਫ਼ ਕਿਹਾ ਜਾ ਰਿਹਾ ਹੈ ਕਿ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਹੈ। ਆਉਂਦੇ ਸਮੇਂ ਦੇ ਵਿੱਚ ਪਾਰਟੀ ਦੇ ਵੱਲੋਂ 13 ਦੀਆਂ 13 ਸੀਟਾਂ ਜਿੱਤਣ ਦੇ ਦਾਅਵੇ ਹੁਣ ਵੀ ਉਸੇ ਤਰ੍ਹਾਂ ਕੀਤੇ ਜਾ ਰਹੇ ਨੇ। ਹਾਲਾਂਕਿ ਹਾਲ ਹੀ ਦੇ ਵਿੱਚ ਇੱਕ ਵੱਡਾ ਫੇਰਬਦਲ ਹੋਇਆ। ਇਹ ਫੇਰਬਦਲ ਕਿੰਨਾ ਕੁ ਘਾਤਕ ਸਾਬਿਤ ਹੋ ਸਕਦਾ ਆਮ ਆਦਮੀ ਪਾਰਟੀ ਲਈ ਜਾਂ ਫਿਰ ਆਉਂਦੇ ਸਮੇਂ ਨੂੰ ਕਿਹੜੇ-ਕਿਹੜੇ ਲੀਡਰ ਇੱਧਰੋਂ ਉੱਧਰ ਜਾਣਗੇ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.